ਲੋਕਾਂ ਵੱਲੋਂ ਆਇਆ ਹੋਇਆ ਜਿਹੜਾ ਚਾਰਾ ਆ, ਜਿਹੜਾ ਡੋਨੇਟ ਕੀਤਾ ਹੋਇਆ ਜਾਂ ਸੇਵਾ ਭੇਜੀ ਹੋਈ ਆ, ਉਹਦੇ ਉੱਤੇ ਕਹਿੰਦੇ ਪ੍ਰਸ਼ਾਸਨ ਨੇ ਜਿੰਦਾ ਲਾਤਾ ਜੀ।
ਹਾਂਜੀ ਹਾਂ, ਨਹੀਂ, ਜਿੰਦਾ ਨਹੀਂ ਲਾਇਆ ਸੀ, ਪਰ ਕਾਰਨ ਇਹ ਸੀ ਵੀ ਸਾਨੂੰ ਜਿਹੜਾ ਉੱਪਰੋਂ ਮੈਸੇਜ ਆਇਆ ਵੀ ਮਤਲਬ ਇਨਲੀਗਲੀ ਇਹ ਜਿਹੜਾ ਮਤਲਬ ਸਟੋਰ ਕੀਤਾ ਜਾ ਰਿਹਾ ਹੈਗਾ।
ਜੀ।
ਉਹਦੀ ਜਦੋਂ ਅਸੀਂ ਪੁੱਛ ਪੜਤਾਲ ਕੀਤੀ, ਇਹਨਾਂ ਨੇ ਕੋਈ ਸਾਨੂੰ ਸੈਟੀਸਫਾਈ ਮਤਲਬ ਉਦੋਂ ਦਿੱਤਾ ਨਹੀਂ ਵੀ ਅਸੀਂ ਸਾਡੇ ਕੋਲ ਡਾਕੂਮੈਂਟ ਹੈਗੇ, ਅਸੀਂ ਕਿਹਾ ਦੱਸੋ। ਉਹ ਕਹਿੰਦੇ ਕੋਈ ਇਹੋ ਜਿਹੀ ਗੱਲ ਨਹੀਂ ਜੀ, ਕੋਈ ਨਹੀਂ, ਇਹ ਤਾਂ ਊਂ ਰੱਖਿਆ ਹੋਇਆ। ਉਸ ਤੋਂ ਬਾਅਦ ਸਾਨੂੰ ਐਂ ਲੱਗਿਆ ਵੀ ਕੋਈ ਮਤਲਬ ਜਿਹੜੇ ਪ੍ਰਸ਼ਾਸਨ ਦੇ ਉਲਟ ਕੋਈ ਲੋਕਾਂ ਦੇ ਖਿਲਾਫ ਜਾਂ ਕੋਈ ਆਪਾਂ ਸਟੋਰ ਕਰ ਰਹੇ ਆ, ਡੰਪ ਬਣਾ ਰਹੇ ਆ, ਉਹਦੇ ਆਧਾਰ ਤੇ ਅਸੀਂ ਉਹਨਾਂ ਨੂੰ ਸੀਲ ਕਰਿਆ।
ਨਹੀਂ ਤਹਿਸੀਲਦਾਰ ਸਾਹਿਬ, ਤੁਸੀਂ ਪੂਰੀ ਵੈਰੀਫਿਕੇਸ਼ਨ ਕਰਕੇ ਲਾ ਸਕਦੇ ਜਿੰਦਾ, ਇਦਾਂ ਵੈਰੀਫਿਕੇਸ਼ਨ ਤੋਂ ਬਗੈਰ ਕਿੱਦਾਂ ਲਾ ਸਕਦੇ?
ਹਾਂ, ਨਹੀਂ, ਵੈਰੀਫਿਕੇਸ਼ਨ ਤਾਂ ਆਪਾਂ ਉਹ ਬੰਦਿਆਂ ਤੋਂ ਕਰਨੀ ਹੁੰਦੀ, ਉਹ ਜਿਹੜੇ ਬੰਦੇ ਖੜੇ ਸੀ ਵੀ ਐਂ ਕਰਕੇ ਦੱਸੋ।
ਤੇ ਤੁਹਾਡੀ ਵੈਰੀਫਿਕੇਸ਼ਨ ਪ੍ਰੋਪਰ ਸਹੀ ਸੀ ਜੀ?
ਸਹੀ ਸਹੀ, ਹਾਂਜੀ ਹਾਂ, ਉਹਨਾਂ ਨੇ ਸੈਟੀਸਫਾਈ ਸਾਨੂੰ ਕਰਾਇਆ ਨਹੀਂ ਨਾ।
ਤੁਹਾਡਾ ਬਿਲਕੁਲ ਜਿਹੜਾ
ਪਰ ਉਹਨਾਂ ਦਾ ਕਹਿਣਾ ਵੀ ਬਰਸਾਤ ਤੋਂ ਜਿਹੜਾ ਖਰਾਬ ਹੋਣ ਬਚਾਅ ਵਾਸਤੇ ਇੱਥੇ।
ਕਰਾਇਆ ਨਹੀਂ।
ਨਹੀਂ, ਮੈਂ ਸਮਝਿਆ ਨਹੀਂ, ਪਤਾ ਕੀ ਗੱਲ ਆ, ਮੰਨ ਲੈਂਦੇ ਹਾਂ ਆਪਾਂ ਰੱਖਿਆ ਉਹਨਾਂ ਨੇ, ਪਰ ਕਈ ਵਾਰੀ ਉੱਪਰ ਤਾਂ ਧਿਆਨ ਚ ਆਵੇ ਨਾ ਗੱਲ ਕੋਈ।
ਜ਼ਿਆਦਾ ਬਹੁਤ ਜ਼ਿਆਦਾ ਵੀ ਸਟਾਕ ਨਹੀਂ ਸੀਗਾ ਜੀ ਕਿ ਆਪਾਂ ਕਹਿ ਦਈਏ ਕਿ ਬਹੁਤ ਜ਼ਿਆਦਾ ਇਨਲੀਗਲ ਹੋ ਗਿਆ ਕੰਮ।
ਆਪਾਂ ਜੇ ਜਿੱਥੇ ਸਾਡਾ ਮੇਨ ਬਣਿਆ ਪੁਆਇੰਟ ਕੋਈ ਵੀ ਇੱਥੇ ਆਪਾਂ ਡਿਸਟ੍ਰੀਬਿਊਟ ਕਰਨੀ ਹੈ ਚੀਜ਼, ਉਸ ਤੋਂ ਆਪਾਂ ਦਸ ਕਿਲੋਮੀਟਰ ਦੂਰ ਤਾਂ ਨਹੀਂ ਕਰ ਸਕਦੇ ਇਹਨੂੰ।
ਇੱਕ ਚੀਜ਼ ਹੋਰ ਨੋਟ ਰੱਖੋ ਜੀ, ਹੁਣ ਕੰਟੇਨਰਾਂ ਦੇ ਕੰਟੇਨਰ, ਟਰੱਕਾਂ ਦੇ ਟਰੱਕ ਆ ਰਹੇ ਆ।
ਹਾਂਜੀ ਹਾਂ, ਹਾਂਜੀ
ਆ ਇਦਾਂ ਵੀ ਨਹੀਂ ਕਿ ਪੰਜਾਹ ਟਰੱਕ ਅੰਦਰ ਜਾਂ ਸੌ ਟਰੱਕ ਆ, ਬਹੁਤ ਥੋੜਾ ਜਿਹਾ ਸਟਾਕ ਹੈ।
ਹਾਂਜੀ ਹਾਂ।
ਇੰਨੇ ਕੁ ਸਟਾਕ ਦੇ ਲਈ ਆਪਾਂ ਕਿਉਂ ਸੀਰੀਅਸ ਹੋ ਜਾਂਦੇ?
ਨਹੀਂ, ਆਪਾਂ ਸਟਾਕ ਦਾ ਤਾਂ ਨਹੀਂ ਕੋਈ ਉਹ ਕਰਿਆ ਜੀ, ਪਰ ਇਹ ਕਿਹਾ ਵੀ ਇਹਦੇ ਕੋਈ ਮਤਲਬ ਕੋਈ ਕਾਨੂੰਨ ਗੈਰ ਕਾਨੂੰਨੀ ਕੋਈ ਰੱਖੀ ਨਾ ਬੈਠੇ ਹੋਣ।
ਕੋਈ ਸਿਆਸੀ ਦਬਾਅ ਤਾਂ ਨਹੀਂ ਜੀ ਤੁਹਾਡੇ ਤੇ?
ਨਾ ਨਾ, ਕੋਈ ਦਬਾਅ ਨਹੀਂ ਸੀ ਅਸੀਂ ਜੀ। ਹਾਂਜੀ,
ਪਰ
ਠੀਕ ਹੈ ਜੀ।
ਅਸੀਂ ਆਪਦੀ ਡਿਊਟੀ ਕਰੀ ਹੈ, ਹੁਣ ਆਪਾਂ ਉਹਨਾਂ ਨੇ ਖੋਲ
ਉਸੇ ਪ੍ਰਸ਼ਾਸਨ ਨੂੰ ਉਡੀਕਦੇ ਰਹੇ ਨੇ, ਉਹਨਾਂ ਨਾਲ ਤੁਸੀਂ ਉਹ ਕੀ ਕਹਿਣਾ ਚਾਹੁੰਦੇ ਹੋ?
ਕਿਸ ਤਰ੍ਹਾਂ
ਮੈਂ ਤੁਹਾਡੀ ਉਡੀਕ ਕੀਤੀ ਗਈ ਹੈ, ਕਿਸਾਨਾਂ ਨੇ ਜਦੋਂ ਉਡੀਕ ਕੀਤੀ ਗਈ, ਕੋਈ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਜਾਂ ਕੋਈ ਵੀ ਨਹੀਂ ਪਹੁੰਚਿਆ
ਤੁਹਾਡੀ ਉਡੀਕ ਕੀਤੀ ਗਈ, ਤੁਹਾਨੂੰ ਅਲਟੀਮੇਟਮ ਪਹਿਲਾਂ ਦਿੱਤਾ ਗਿਆ ਤੇ ਤੁਹਾਡੀ ਵੇਟ ਕੀਤੀ ਗਈ
ਕਿੱਥੇ? ਇੱਥੇ
ਇੱਥੇ ਧਰਨੇ ਦੇ।
ਇੱਥੇ ਇੱਥੇ ਧਰਨੇ ਤੇ ਆ ਜੀ।
ਇੱਥੇ ਅਸੀਂ ਆਈ ਪਹਿਲਾਂ ਸੀਗੇ ਇੱਥੇ।
ਸੁਖਪਾਲ ਖਹਿਰਾ ਜੀ ਨੇ ਵੀ ਅਲਟੀਮੇਟਮ ਉਹਦੇ ਵਿੱਚ
ਹਾਂਜੀ,
ਸੁਖਪਾਲ ਸਿੰਘ ਖਹਿਰਾ।
ਪਾਇਆ ਸੀਗਾ, ਸੁਖਪਾਲ ਸਿੰਘ ਖਹਿਰਾ।
ਸਵੇਰੇ ਸਾਡੀ ਡਿਊਟੀ ਲੱਗੀ ਸੀ, ਚੰਬਾ ਸਾਹਿਬ ਆਏ ਸੀ, ਉੱਧਰ ਜਾਣਾ ਪੈ ਗਿਆ ਸਾਨੂੰ ਤਾਂ।
ਠੀਕ ਹੈ, ਤਾਂ ਲੇਟ ਹੋ ਗਿਆ ਜੀ।
ਹਾਂਜੀ ਹਾਂ, ਨਹੀਂ, ਕੋਈ ਕਾਰਵਾਈ ਨਹੀਂ ਕਰ ਰਹੀ, ਕੁਛ ਨਹੀਂ ਕੋਈ,
ਹੁਣ ਕੋਈ ਕਾਰਵਾਈ ਕਰ ਰਹੇ ਆ ਜੀ ਜਿਹੜੇ ਕਿਸਾਨ ਕਿਸਾਨ ਜਥੇਬੰਦੀਆਂ ਤੇ ਕਿਸੇ ਦੇ ਆਗੂ ਤੇ ਕਾਰਵਾਈ ਕਰਨੀ ਹੋਵੇ?
ਨਹੀਂ ਨਹੀਂ, ਕੋਈ ਕਾਰਵਾਈ ਨਹੀਂ ਕਰਨੀ। ਹਾਂ।
ਠੀਕ ਹੈ ਜੀ, ਸ਼ੁਕਰੀਆ ਜੀ।
Thank you.